ਪਰ ਪਿਛਲੇ ਦਿਨਾਂ 'ਚ ਕਲਚਰ ਹੋ ਗਿਆ ਜੀ। ਤੁਸੀਂ Amritpal ਵੇਲੇ ਕੀ ਸੀ, ਮਤਲਬ ਕੀ ਕਿੱਡੀ ਕੁ ਗੱਲ ਸੀ? ਤੁਹਾਡੇ ਗਨਮੈਨ ਦਾ ਇੱਕ ਬੀਬੀ ਨਾਲ ਝਗੜਾ, ਵਿਆਹ ਕਰਾਉਣ ਦਾ ਨਾ ਕਰਾਉਣ ਦਾ, ਉਹਨੂੰ ਆਰਾਮ ਨਾਲ ਹੱਲ ਕੀਤਾ ਜਾ ਸਕਦਾ ਸੀ। ਉਹ ਜਿਹੜੇ ਮੁੰਡੇ ਨੇ ਗੱਲ ਉਠਾਈ, ਉਹ ਮਤਲਬ ਅਗਵਾ ਕਰਕੇ ਉਹ ਕੁੱਟਤਾ। ਜਦੋਂ ਫੜਨ ਲੱਗੇ, ਕਹਿੰਦੇ ਨੌਜਵਾਨਾਂ ਤੇ ਪੈ ਗਈ ਜੀ ਪੰਜਾਬ ਪੁਲਿਸ, ਉਸੇ ਤਰ੍ਹਾਂ ਪੈ ਗਈ ਜੀ। Ajnala ਥਾਣਾ ਜਾ ਦੱਬਿਆ, ਦੱਬਿਆ ਹੀ ਕਹਿ ਸਕਦੇ ਆਪਾਂ, ਚਲੋ ਇਹਨਾਂ ਨੇ ਕਿਹੜਾ ਹਮਲਾ ਕੀਤਾ ਸੀ। ਉੱਦਾਂ ਹੀ ਛਾਲਾਂ ਮਾਰਦੇ ਸੀ, ਦੇਖੀ ਝੱਟ। Amritpal ਕਹਿੰਦਾ ਮੈਂ ਇਸ ਕਰਕੇ ਬੰਦੇ ਲੈ ਕੇ ਆਇਆ, ਤੁਹਾਡੀਆਂ ਏਜੰਸੀਆਂ ਉੱਤੇ ਰਿਪੋਰਟ ਦਿੰਦੀਆਂ ਸੀ ਵੀ ਇਹਨਾਂ ਨਾਲ ਕੋਈ ਹੈ ਨਹੀਂ, ਤਾਂ ਮੈਨੂੰ ਇੱਥੇ ਇਹ ਆਉਣਾ ਪਿਆ। ਤੇ ਇਹ ਛਾਲਾਂ ਮਾਰਦੇ ਸੀ ਵੀ ਉਹ ਦੇਖੋ, ਕਹਿੰਦੇ ਸੀ ਵੀ Amritpal ਕਹਿੰਦਾ ਸੀ ਪਾ ਤੇ ਨਾ ਬਾਣੀ, ਜਿਹੜਾ ਕਹਿੰਦਾ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਮੈਂ ਉਦੋਂ ਹੀ ਕਿਹਾ ਸੀ, ਮੈਂ ਕਿਹਾ ਉਹ ਤੁਹਾਨੂੰ ਪਤਾ ਨਹੀਂ, ਜਦੋਂ ਸਟੇਟ ਦੇ ਥਾਣੇ ਤੇ ਜਾਂ ਪੁਲਿਸ ਤੇ ਹਮਲਾ ਕਰੋ, ਉਦੋਂ ਪੁਲਿਸ ਕਰਦੀ ਕੀ ਹੁੰਦੀ ਆ। ਗਾਂਧੀ ਦੀ ਐਡੀ ਵੱਡੀ ਲਹਿਰ ਸੀ, ਚੌਰਾ ਚੌਰੀ ਥਾਣੇ ਤੇ ਹਮਲਾ ਹੋ ਗਿਆ, ਉਹਨੇ ਸਾਰੀ ਲਹਿਰੇ ਵਾਪਸ ਲੈ ਲਈ। ਨਕਸਲੀਆਂ ਦੀ ਲਹਿਰ ਚੱਲੀ, ਜਦੋਂ ਚਮਕੌਰ ਦੇ ਥਾਣੇ ਤੇ ਹਮਲਾ ਹੋਇਆ, ਉਦੋਂ ਬਾਅਦ ਲਾਗੇ ਚੁਗਣ ਨਾਲ ਦੀ ਨਾਲ ਕੁਛ ਚਿਰ ਇਹਨਾਂ ਨੂੰ ਰੱਖਿਆ, ਬੋਲਦੇ ਰਹੇ। ਹਰਸਿਮਰਤ ਬਾਦਲ ਵੀ ਬੋਲਦੀ ਰਹੀ ਵੀ ਇੱਕ ਬੰਦਾ ਹੋਰ ਇਹ ਭੇਸ 'ਚ ਸੀ ਬਾਹਰ, ਇੱਥੇ ਆ ਕੇ ਆਹ ਭੇਸ ਬਣਾ ਲਿਆ, ਉਹਨੂੰ ਖੁੱਲੀ ਛੁੱਟੀ ਦੇ ਰੱਖਿਆ ਆਹ ਹੋਰ ਐਨ ਪੂਰੀ ਤਿਆਰੀ ਕਰਕੇ ਜਦੋਂ ਭਗਵੰਤ ਮਾਨ ਤੇ ਅਮਿਤ ਸ਼ਾਹ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜ ਗਏ, 20 ਕੰਪਨੀਆਂ ਲਿਆਂਦੀਆਂ, ਫਿਰ ਮੁੰਡਿਆਂ ਤੇ ਕਿੰਨਾ ਕਹਿਰ ਢਾਇਆ। ਉਹਨਾਂ ਤੇ ਉਹ ਕੇਸ ਬਣਾਏ ਨੇ ਜਿਹੜੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ ਵੇਲੇ ਬਣਾਏ ਸੀ। ਮੈਂ ਕਹਿੰਦਾ ਠੀਕ ਆ ਜੀ, ਗਲਤੀਆਂ ਹੋਈਆਂ, ਕਾਨੂੰਨ ਦੀ ਉਲੰਘਣਾ, ਕਿਸਾਨਾਂ ਤੇ ਕਿੰਨਿਆਂ ਤੇ ਕੇਸ ਹੈ ਨਹੀਂ, ਉਹ ਤੁਸੀਂ ਉਹਨਾਂ ਤੇ ਕੇਸ ਬਣਾਓ। ਤੁਸੀਂ ਮੁਲਕ ਖਿਲਾਫ ਜੰਗ ਲੜਨ ਦੀ, ਖਾਲਿਸਤਾਨ ਬਣਾਉਣ ਦੀ, ਹਥਿਆਰਬੰਦ ਸੈਨਾ ਖੜੀ ਕਰਨ ਦੀ, ਬਾਹਰਲੀਆਂ ਏਜੰਸੀਆਂ ਨਾਲ ਲਿੰਕ ਹੋਣ ਦੇ ਦੋਸ਼ ਲਾ ਕੇ ਕਾਲੇ ਪਾਣੀ ਵਰਗੀ ਜੇਲ੍ਹ ਭੇਜਤਾ ਉਹਨਾਂ ਨੂੰ। ਸੋ ਇਸ ਕਰਕੇ ਉਦੋਂ ਬਾਅਦ ਪੱਤਾ ਹਿੱਲਿਆ ਪੰਜਾਬ 'ਚ। ਮੈਂ ਤਾਂ ਜਿੰਨੇ ਜੋਗਰੇ ਸੀ ਮੈਂ ਤਾਂ ਬੋਲਿਆ ਫਿਰ ਵੀ ਨਾ ਵੀ ਮਨੁੱਖੀ ਹੱਕਾਂ ਦਾ ਘਾਣ ਤੁਹਾਡੀ ਸਮਝ ਦਾ ਉਦੋਂ ਪਤਾ ਲੱਗਦਾ ਜਦੋਂ ਤੁਹਾਡੇ ਵਿਰੋਧੀ ਦਾ ਹੋ ਰਿਹਾ ਹੋਵੇ। ਤਿਲਕ ਜੰਜੂ ਤੋਂ ਕੁਝ ਨਹੀਂ ਲੈਣਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ। ਉਹ ਕਹਿੰਦੇ ਕਿਸੇ ਨੂੰ ਕੋਈ ਧਰਮ ਮੰਨਣ ਦਾ ਹੱਕ ਆ, ਬਦਲਣ ਦਾ ਹੱਕ ਆ, ਇਹਦੇ ਆਧਾਰ ਤੇ ਭੇਦਭਾਵ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਤੇ ਸਾਡੇ ਵਾਲਿਆਂ ਨੇ ਤਾਂ ਹਿੰਦ ਦੀ ਚਾਦਰ ਤਿਲਕ ਜੰਜੂ ਕਾ ਰਾਖਾ ਬਣਾਤਾ, ਆ ਵੀਰਵਾਲ ਦਿਵਸ ਤੇ ਵਰਤਾਂ ਤੇ ਬਦਲਤਾ ਸਿੱਖ ਇਤਿਹਾਸ ਦਾ ਮੋਦੀ ਨੇ, ਤੇ ਕੋਈ ਨਹੀਂ ਬੋਲਦਾ ਜੀ ਉਹਨਾਂ ਦੇ ਖਿਲਾਫ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਹਾਨੂੰ ਆਪਦੇ ਵਿੱਚ ਵੀ ਸੁਧਾਰ ਕਰਨੇ ਪੈਣਗੇ।
ਇਸ ਦੇ ਵਿੱਚ
ਐ ਨਹੀਂ ਵੀ ਗਲਤੀ ਤੁਹਾਡੀ ਆ ਤੇ ਸਟੇਟ ਨੇ ਜ਼ੁਲਮ ਕਰਤਾ, ਉਹਦੇ ਖਿਲਾਫ ਤਾਂ ਬੋਲਣਾ ਹੀ ਬੋਲਣਾ। ਪਰ ਤੁਸੀਂ ਵੀ, ਮੈਂ ਕਹਿੰਦਾ ਰਾਜੇਵਾਲ ਸਾਹਿਬ ਉਹਨਾਂ ਨੇ ਕਿੰਨੀਆਂ ਗਾਲਾਂ ਖਾਧੀਆਂ। ਆਹ ਜਦੋਂ ਆਹ ਅੰਦੋਲਨ ਚੱਲਿਆ, ਹਾਂ ਕਾਮਰੇਡ ਕੱਢ ਤੇ ਉਹ ਇੱਕੇ ਇਕੱਲਾ ਸਿੰਘ ਸਰਦਾਰ ਆ ਜਿਹੜਾ ਧੂਈ ਫਿਰਦਾ, ਖਿੱਚੀ ਫਿਰਦਾ। ਲੋਕਾਂ ਦੇ ਸਾਥ ਬਿਨਾਂ ਅੰਦੋਲਨ ਅੱਗੇ ਨਹੀਂ ਵੱਧਦੇ ਹੁੰਦੇ। ਇਹ ਅੰਦੋਲਨ ਗਿਆ ਹੁਣ ਫਸ।
ਜੀ, ਜਿਵੇਂ ਦਿੱਲੀ ਕਿਸਾਨ ਬੈਠੇ ਸੀਗੇ, ਕਹਿੰਦੇ ਜਿੱਤ ਕੇ ਵੀ ਆਏ ਆ, ਪਰ ਕਹਿੰਦੇ MSP ਨਹੀਂ ਮਿਲੀ, ਹਾਰ ਤਾਂ ਹੈਗੀ ਆ। ਪਰ ਹੁਣ ਇਹ ਕਿਹਾ ਜਾ ਰਿਹਾ ਕੋਰਟ ਵੱਲੋਂ ਕਿ ਜਿਵੇਂ ਗ੍ਰਿਫਤਾਰੀਆਂ ਕਰਕੇ ਕਹਿੰਦੇ ਚੇਨਈ ਭੇਜਦੀ ਆਗੂਆਂ ਨੂੰ, ਫਿਰ ਜਿਹੜੇ ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਹੋਰ ਜਿੰਨੇ ਰਾਜਸਥਾਨ ਹਰਿਆਣਾ ਦੇ ਆਗੂ ਨੇ, ਉਹਨਾਂ ਨੂੰ ਫਿਰ ਚੇਨਈ ਭੇਜ ਦੇਣਾ ਚਾਹੀਦਾ ਜਾਂ ਫਿਰ ਇਸ ਦਾ ਕੋਈ ਅਲਟਰਨੇਟਿਵ ਲੱਭਣਾ ਚਾਹੀਦਾ ਕਿ ਇਹ ਹੱਲ ਹੋਵੇ, ਕਿਸਾਨ ਇੱਥੋਂ ਉੱਠ ਕੇ ਆਪਦੇ ਘਰਾਂ ਨੂੰ ਪਰਤ ਜਾਣ?
ਨਹੀਂ, ਹਾਈ ਕੋਰਟ ਦੀਆਂ ਨਾ ਕਈ ਟਿੱਪਣੀਆਂ ਮਤਲਬ ਉਪਦੇਸ਼ਕ ਹੁੰਦੀਆਂ ਨੇ, ਉਹ ਫੈਸਲਾ ਨਹੀਂ ਹੁੰਦਾ, ਉਹਨੂੰ ਆਬਜ਼ਰਵੇਸ਼ਨ ਕਹਿੰਦੇ ਨੇ। ਮਤਲਬ ਉਹਨਾਂ ਨੇ ਇਹ ਗੱਲ ਕਹੀ ਆ, ਇਹਦਾ ਮਤਲਬ ਕਿਵੇਂ ਭੇਜ ਦੇਣਗੇ ਜਿੱਥੇ ਫੜ ਕੇ? ਮਤਲਬ ਹੋ ਹੀ ਨਹੀਂ ਸਕਦਾ। ਇਹਦਾ ਮਤਲਬ ਹੈ ਵੀ ਤੁਸੀਂ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਆ ਜਿਹੜਾ ਉਹ ਚਲਾਓ। ਕਿਸਾਨ ਆਗੂਆਂ ਨੇ ਜਿਹੜੀ ਇਤਿਹਾਸਕ ਜਿੱਤ ਜਿੱਤੀ ਆ, ਉਹਦਾ ਵਰਤਾਂਤ ਸਹੀ ਤਰ੍ਹਾਂ ਨਹੀਂ ਸਿਰਜਿਆ ਜਾ ਸਕਿਆ। ਐਮਐਸਪੀ ਕੋਈ ਮੰਗ ਨਹੀਂ ਸੀ। ਜਦੋਂ ਪੰਜਾਬ ਦਾ ਕਿਸਾਨ ਅੰਦੋਲਨ ਪੰਜਾਬ ਚੋਂ ਤੁਰਿਆ, ਇਹ ਕਹਿੰਦੇ ਸੀ ਤਿੰਨਾਂ ਕਾਨੂੰਨਾਂ ਚੋਂ ਇੱਕ ਕਾਨੂੰਨ ਦੇ ਹੇਠਾਂ 10 ਲਾਈਨਾਂ ਲਿਖ ਦਿਓ, ਐਮਐਸਪੀ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੂਗੀ। ਇਹ ਤਾਂ ਜਦੋਂ ਉੱਥੇ ਜਾ ਕੇ ਦੋ ਵਿਚਾਰਾਂ ਦੇ ਸਿੰਗ ਫਸੇ, ਫੇਰ ਭਰਿਆੜ ਖੁੱਲੇ ਵੀ ਤੁਹਾਨੂੰ ਕਾਨੂੰਨ ਬਣਾਉਣ ਦੀ ਹੱਕ ਨਹੀਂ। ਤੁਸੀਂ ਖੇਤੀ ਨੂੰ ਜਿਹੜਾ ਕਾਨੂੰਨ ਬਣਾਏ ਨੇ, ਤੁਹਾਨੂੰ ਇਹ ਤਾਂ ਰਾਜਾਂ ਦਾ ਹੱਕ ਆ। ਫੇਰ ਵੋਟ ਦੀ ਚੋਟ ਨਿਕਲੀ, ਫੇਰ ਫੈਡਰਲ ਢਾਂਚੇ ਦੀ ਗੱਲ ਨਿਕਲੀ। ਡੱਲੇਵਾਲ ਸਾਹਿਬ ਉਦੋਂ ਵੀ ਵੱਖਰੀ ਪੋਜੀਸ਼ਨ ਲਾਉਂਦੇ ਸੀ, ਇਹ ਜਿੱਤ ਨੂੰ ਜਿੱਤ ਸਮਝਦੇ ਨਹੀਂ ਸੀ। ਇਹ ਕਹਿੰਦੇ WT ਚੋਂ ਜਦੋਂ ਤੱਕ ਭਾਰਤ ਬਾਹਰ ਨਹੀਂ ਨਿਕਲਦਾ, ਜਦੋਂ ਤੱਕ ਐਮਐਸਪੀ ਤੇ ਗਰੰਟੀ ਦਾ ਕਾਨੂੰਨ ਨਹੀਂ ਬਣਦਾ, ਆਪਾਂ ਨੂੰ ਮੋਰਚਾ ਜਾਰੀ ਰੱਖਣਾ ਚਾਹੀਦਾ। ਮੋਰਚੇ ਦੌਰਾਨ ਪੈਦਾ ਹੋਈਆਂ ਸੀ ਮੰਗਾਂ ਇਹ। ਇਹ ਤਾਂ ਉਦੋਂ ਵੀ ਕਹਿੰਦੇ ਸੀ ਜਦੋਂ ਲਾਲ ਕਿਲੇ ਵਾਲੀ ਘਟਨਾ ਵਾਪਰੀ ਆ ਵੀ ਬੰਦ ਕਰ ਦਿਓ ਗੱਲਬਾਤ ਸਰਕਾਰ ਨਾਲ। ਉਹ ਕਹਿੰਦੇ ਕਿਉਂ ਬੰਦ ਕਰੀਏ? ਮੋਰਚੇ ਦੇ ਜ਼ਮਾਨਤਾਂ ਉਹਨਾਂ ਨੇ ਕਰਾਈਆਂ ਮੁੰਡਿਆਂ ਦੀਆਂ, ਸਭ ਕੁਝ। ਜਿਹੜੇ ਦੂਜੇ ਸੀ ਉਹ ਤਾਂ ਕੋਈ ਆਏ ਨਹੀਂ ਨਾ ਸਾਹਮਣੇ। ਦੀਪ ਸਿੱਧੂ ਨੂੰ ਵੀ ਪੇਸ਼ ਹੋਣਾ ਪਿਆ ਨਾ, ਸਰੈਂਡਰ ਕੀਤਾ ਸੀ, ਉਹਨੂੰ ਵੀ ਕਹਿਣਾ ਪਿਆ, ਉਹ ਸਾਰੇ ਭੱਜ ਗਏ। ਉਹ ਜਿਹੜੇ ਸੇਖੋਂ ਤੇ ਅਜੇਪਾਲ ਬਰਾੜ ਵਰਗੇ ਲਾਲ ਕਿਲੇ ਮੂਹਰੇ ਖੜ ਕੇ ਕੇਸਰੀ ਨਿਸ਼ਾਨ 'ਚ ਫੋਟੋਆਂ ਪਾਉਂਦੇ ਸੀ, ਦੂਜੇ ਦਿਨ ਫੋਟੋ ਹੀ ਗਾਇਬ ਕਰ ਗਏ। ਹੁਣ ਪਤਾ ਨਹੀਂ ਸਤਲੁਜ ਮਿਸਲ ਦੇ ਨਾਂ ਤੇ ਫੇਰ ਇੱਥੇ ਤੰਬੂ ਲਾਏ ਹੋਏ ਨੇ ਉਹਨਾਂ ਨੇ, ਉਹ ਉਹਨਾਂ ਬੰਦਿਆਂ ਨੇ। ਸੋ ਜਿੱਤ ਦਾ ਵਰਤਾਂਤ ਸਹੀ ਨਹੀਂ ਸਿਰਜਿਆ ਗਿਆ, ਆਪਸ ਚ ਆ ਕੇ ਝੱਟ ਮਝੀਟੀ ਹੋ ਗਏ, 32 ਤੋਂ 52 ਬਣ ਗਈਆਂ ਯਾਰ। ਹੁਣ ਤੂੰ ਮੈਨੂੰ ਇਹ ਦੱਸ, ਏਕਤਾ ਕੀ ਹੋਣੀ ਸੀ? ਸੋ ਇਸ ਕਰਕੇ ਜਿੱਤ ਦਾ ਵਰਤਾਂਤ ਸਹੀ ਨਹੀਂ ਸਿਰਜਿਆ ਗਿਆ, ਅੰਦੋਲਨ ਦੇ ਵਰਤਾਂਤ ਨੂੰ ਸਹੀ ਤਰੀਕੇ ਨਾਲ ਆਤਮਸਾਤ ਨਹੀਂ ਕੀਤਾ ਗਿਆ। ਉਹ ਕਰਨ ਦੀ ਲੋੜ ਆ ਜਿੱਤ ਆ। ਹਾਂ, ਜਿਹੜੀ ਦੂਜੀ ਧਿਰ ਸੀ ਉਹ ਕਹਿੰਦੇ ਸੀ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਚਲੋ ਹੁਣ ਲਾਹ ਲੈਣ ਚਾਅ, ਮਨਾ ਲੈਣ ਮੰਗਾਂ। ਹੁਣ ਕਹੀ ਜਾਂਦੇ ਨੇ ਤੁਸੀਂ 3 ਨੂੰ ਸੱਦਾ ਦਿੱਤਾ ਵੀ 6 ਨੂੰ ਮੁਲਕ ਦੇ ਪਹੁੰਚਣ, ਹਰਿਆਣੇ ਤੇ ਪੰਜਾਬ ਦੇ ਨਾ ਜਾਣ। ਕਿਉਂ ਹਰਿਆਣੇ ਦੇ ਕਿਉਂ ਨਾ ਜਾਣ? ਚੱਲ ਪੰਜਾਬ ਵਾਲੇ ਨੇ ਤਾਂ ਨਾਕੇ ਲਾਏ ਹੋਏ ਨੇ। ਫਿਰ ਦੂਜੇ ਦਿਨ ਸਵੇਰੇ ਕਹਿੰਦੇ ਨਹੀਂ ਉੱਥੇ ਬਾਹਲਿਆਂ ਤੋਂ ਆ ਨਹੀਂ ਹੋਣਾ, ਇੰਨੇ ਦਿਨ ਲੱਗਦੇ ਨੇ, ਇੰਨੇ ਦਿਨ ਲੱਗਦੇ ਨੇ। ਫਿਰ ਸ਼ਾਮ ਨੂੰ ਕਹਿੰਦੇ ਮੋਦੀ ਨੇ ਸਾਰੇ ਬਾਰਡਰਾਂ ਤੇ ਨਾਕੇ ਲਾਤੇ, ਸਾਰੇ ਸਟੇਸ਼ਨਾਂ ਤੇ ਪੁਲਿਸ ਲਾਤੀ, ਫਲਾਨੇ ਥਾਂ ਤੋਂ 32 ਰੋਕ ਲਏ, ਫਲਾਨੇ ਤੋਂ 30 ਰੋਕ ਲਏ, ਇੱਕ ਸਾਡਾ ਜੱਥਾ ਜੰਤਰ ਮੰਤਰ ਪਹੁੰਚਣ 'ਚ ਵੀ ਕਾਮਯਾਬ ਹੋ ਗਿਆ। ਜੰਤਰ ਮੰਤਰ ਜ਼ਰੂਰੀ ਆ ਪਹੁੰਚਣਾ? ਉੱਥੇ ਤਾਂ ਉਹਨਾਂ ਨੇ ਕੁੜੀਆਂ ਦੇ ਇੰਟਰਨੈਸ਼ਨਲ ਪਹਿਲਵਾਨ ਨੇ 15-20 ਸੀ, ਉਹ ਨਹੀਂ ਬੈਠਣ ਦਿੱਤੀਆਂ। ਤੁਸੀਂ ਰਾਮਲੀਲਾ ਗਰਾਊਂਡ ਕਰ ਲਓ। ਫਿਰ ਹੁਣ ਕਹਿੰਦੇ ਆ ਸਾਬਤ ਹੋ ਗਿਆ, ਮੋਦੀ ਨੇ ਸਾਬਤ ਕਰਤਾ ਵੀ ਸਾਡਾ ਅੰਦੋਲਨ ਆ ਮੁਲਕ ਪੱਧਰ ਅੰਦੋਲਨ ਆ ਤੇ ਸਭ ਤੋਂ ਵੱਡਾ ਇਤਿਹਾਸਕ ਅੰਦੋਲਨ ਆ। ਇਹ ਜਿਹੀਆਂ ਫੜਾਂ ਮਾਰਨ ਦਾ ਕੋਈ ਫਾਇਦਾ ਜੀ? ਕੰਧ ਤੇ ਲਿਖਿਆ ਹੋਇਆ ਉਹਨੂੰ ਤੁਸੀਂ ਪੜ੍ਹੋ। ਦੂਜੇ ਪਾਸੇ ਉਹ ਹਾਲੇ ਵੀ ਉਹ ਸਿਆਣਪ ਕਰ ਰਹੇ ਨੇ, ਉਹ ਬੁੱਧੀਜੀਵੀਆਂ ਨੂੰ ਕਹਿ ਰਹੇ ਨੇ ਵੀ ਭਾਈ ਅਸੀਂ ਵੀ ਜ਼ੋਰ ਲਾ ਰਹੇ ਹਾਂ, ਕਿਸਾਨ ਅੰਦੋਲਨ ਨੂੰ ਇੱਕ ਕਰਨ ਵਾਲੇ ਪਾਸੇ ਤੁਰੋ, ਆਪਾਂ ਉਧਰ ਨੂੰ ਤੁਰੀਏ। ਡੱਲੇਵਾਲ ਕਹਿੰਦਾ ਉਹਨਾਂ ਨੂੰ ਕੀ ਹੱਕ ਆ? ਕਿਸੇ ਨੇ ਸਵਾਲ ਪੁੱਛਿਆ ਜੇ ਉਹ ਤੁਹਾਡੀ ਹਮਾਇਤ ਤੇ ਆ ਜਾਣ, ਕਹਿੰਦਾ ਉਹਨਾਂ ਨੂੰ ਕੀ ਹੱਕ ਆ ਸਾਡੇ ਅੰਦੋਲਨ 'ਚ ਦਖਲ ਦੇਣ ਦਾ? ਸਾਡਾ ਮੋਰਚਾ ਅਸੀਂ ਚਲਾ ਰਹੇ ਹਾਂ। ਸੋ ਮੁੜ ਸੋਚਣ ਦੀ ਲੋੜ ਆ, ਸਾਰਿਆਂ ਨੂੰ ਮੁੜ ਸੋਚਣ ਦੀ ਲੋੜ ਆ।
ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਏਕਤਾ ਹੋਏ ਬਿਨਾਂ ਸੰਘਰਸ਼ ਅੱਗੇ ਨਹੀਂ ਵਧਾਏ ਜਾਣੇ। ਏਕਤਾ ਪੂਰੀ ਤਰ੍ਹਾਂ ਨਹੀਂ ਹੁੰਦੀ, ਤਾਲਮੇਲ ਵੀ ਇੱਕ ਸੰਘਰਸ਼ ਦੀ ਗੱਲ ਉਗਰਾਹਾਂ ਸਾਹਿਬ ਨੇ ਪਿਰਤ ਪਾਈ ਹੋਈ ਆ, ਉਸ ਪਾਸੇ ਤੁਰੋ, ਨਹੀਂ ਤਾਂ ਸਟੇਟ ਫਿਰ ਕੱਲੇ ਕੱਲੇ ਨੂੰ ਕੁੱਟੂ ਜੀ।
ਜੀ, ਬਹੁਤ ਸ਼ੁਕਰੀਆ। ਮਾਲੀ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਏਕਤਾ ਦੇ ਵਿੱਚ ਬਲ, ਕਿਉਂਕਿ ਜਿੱਥੇ ਰਾਹ ਹੁੰਦਾ ਉੱਥੇ ਹੀ ਕਹਿੰਦੇ ਸਫਲਤਾ ਮਿਲਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁੰਦਾ ਹੈ, ਇਕੱਠੇ ਹੁੰਦੇ ਨੇ ਜਾਂ ਨਹੀਂ? ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਟਿੱਪਣੀ ਕੀਤੀ ਸੀ, ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰ ਰਹੇ ਸੀਗੇ। ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਕਿ ਕੀ ਕੁਝ ਹੋ ਸਕਦਾ ਹੈ, ਇਸ ਤਰ੍ਹਾਂ ਗ੍ਰਿਫਤਾਰੀਆਂ ਵੀ ਨਹੀਂ ਹੋ ਸਕਦੀਆਂ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।
ਪਰ ਪਿਛਲੇ ਦਿਨਾਂ 'ਚ ਕਲਚਰ ਹੋ ਗਿਆ ਜੀ। ਤੁਸੀਂ Amritpal ਵੇਲੇ ਕੀ ਸੀ, ਮਤਲਬ ਕੀ ਕਿੱਡੀ ਕੁ ਗੱਲ ਸੀ? ਤੁਹਾਡੇ ਗਨਮੈਨ ਦਾ ਇੱਕ ਬੀਬੀ ਨਾਲ ਝਗੜਾ, ਵਿਆਹ ਕਰਾਉਣ ਦਾ ਨਾ ਕਰਾਉਣ ਦਾ, ਉਹਨੂੰ ਆਰਾਮ ਨਾਲ ਹੱਲ ਕੀਤਾ ਜਾ ਸਕਦਾ ਸੀ। ਉਹ ਜਿਹੜੇ ਮੁੰਡੇ ਨੇ ਗੱਲ ਉਠਾਈ, ਉਹ ਮਤਲਬ ਅਗਵਾ ਕਰਕੇ ਉਹ ਕੁੱਟਤਾ। ਜਦੋਂ ਉਹ ਫੜਨ ਲੱਗੇ, ਕਹਿੰਦੇ ਨੌਜਵਾਨਾਂ ਤੇ ਪੈ ਗਈ ਜੀ ਪੰਜਾਬ ਪੁਲਿਸ, ਉਸੇ ਤਰ੍ਹਾਂ ਪੈ ਗਈ ਜੀ। Ajnala ਥਾਣਾ ਜਾ ਦੱਬਿਆ, ਦੱਬਿਆ ਹੀ ਕਹਿ ਸਕਦੇ ਆਪਾਂ, ਚਲੋ ਇਹਨਾਂ ਨੇ ਕਿਹੜਾ ਹਮਲਾ ਕੀਤਾ ਸੀ। ਉਦਾਂ ਹੀ ਛਾਲਾਂ ਮਾਰਦੇ ਸੀ। ਦੇਖੀ ਝੱਟ Amritpal ਕਹਿੰਦਾ ਮੈਂ ਇਸ ਕਰਕੇ ਬੰਦੇ ਲੈ ਕੇ ਆਇਆ, ਤੁਹਾਡੀਆਂ ਏਜੰਸੀਆਂ ਉੱਤੇ ਰਿਪੋਰਟ ਦਿੰਦੀਆਂ ਸੀ ਵੀ ਇਹਨਾਂ ਨਾਲ ਕੋਈ ਹੈ ਨਹੀਂ, ਤਾਂ ਮੈਨੂੰ ਇੱਥੇ ਇਹ ਆਉਣਾ ਪਿਆ। ਤੇ ਇਹ ਛਾਲਾਂ ਮਾਰਦੇ ਸੀ ਵੀ ਉਹ ਦੇਖੋ, ਕਹਿੰਦੇ ਸੀ ਵੀ Amritpal ਕਹਿੰਦਾ ਸੀ ਪਾ ਤੇ ਨਾ ਬਾਣੀ, ਜਿਹੜਾ ਕਹਿੰਦਾ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਮੈਂ ਉਦੋਂ ਹੀ ਕਿਹਾ ਸੀ, ਮੈਂ ਕਿਹਾ ਉਹ ਤੁਹਾਨੂੰ ਪਤਾ ਨਹੀਂ, ਜਦੋਂ ਸਟੇਟ ਦੇ ਥਾਣੇ ਤੇ ਜਾਂ ਪੁਲਿਸ ਤੇ ਹਮਲਾ ਕਰੋ, ਉਦੋਂ ਪੁਲਿਸ ਕਰਦੀ ਕੀ ਹੁੰਦੀ ਆ। ਗਾਂਧੀ ਦੀ ਐਡੀ ਵੱਡੀ ਲਹਿਰ ਸੀ, ਚੌਰਾ ਚੌਰੀ ਥਾਣੇ ਤੇ ਹਮਲਾ ਹੋ ਗਿਆ, ਉਹਨੇ ਸਾਰੀ ਲਹਿਰੇ ਵਾਪਸ ਲੈ ਲਈ। ਨਕਸਲੀਆਂ ਦੀ ਲਹਿਰ ਚੱਲੀ, ਜਦੋਂ ਚਮਕੌਰ ਦੇ ਥਾਣੇ ਤੇ ਹਮਲਾ ਹੋਇਆ, ਉਦੋਂ ਬਾਅਦ ਲਾਗੇ ਚੁਗਣ ਨਾਲ ਦੀ ਨਾਲ ਕੁਛ ਚਿਰ ਇਹਨਾਂ ਨੂੰ ਰੱਖਿਆ, ਬੋਲਦੇ ਰਹੇ। ਹਰਸਿਮਰਤ ਬਾਦਲ ਵੀ ਬੋਲਦੀ ਰਹੀ ਵੀ ਇੱਕ ਬੰਦਾ ਹੋਰ ਇਹ ਭੇਸ 'ਚ ਸੀ ਬਾਹਰ, ਇੱਥੇ ਆ ਕੇ ਆਹ ਭੇਸ ਬਣਾ ਲਿਆ, ਉਹਨੂੰ ਖੁੱਲੀ ਛੁੱਟੀ ਦੇ ਰੱਖਿਆ ਆਹ ਹੋਰ ਐਨ ਪੂਰੀ ਤਿਆਰੀ ਕਰਕੇ ਜਦੋਂ ਭਗਵੰਤ ਮਾਨ ਤੇ ਅਮਿਤ ਸ਼ਾਹ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜ ਗਏ, 20 ਕੰਪਨੀਆਂ ਲਿਆਂਦੀਆਂ, ਫਿਰ ਮੁੰਡਿਆਂ ਤੇ ਕਿੰਨਾ ਕਹਿਰ ਢਾਇਆ। ਉਹਨਾਂ ਤੇ ਉਹ ਕੇਸ ਬਣਾਏ ਨੇ ਜਿਹੜੀ ਦਰਬਾਰ ਸਾਹਿਬ ਤੇ ਫੌਜੀ ਹਮਲਾ ਕਰਨ ਵੇਲੇ ਬਣਾਏ ਸੀ। ਮੈਂ ਕਹਿੰਦਾ ਠੀਕ ਆ ਜੀ, ਗਲਤੀਆਂ ਹੋਈਆਂ, ਕਾਨੂੰਨ ਦੀ ਉਲੰਘਣਾ, ਕਿਸਾਨਾਂ ਤੇ ਕਿੰਨਿਆਂ ਤੇ ਕੇਸ ਹੈ ਨਹੀਂ, ਉਹ ਤੁਸੀਂ ਉਹਨਾਂ ਤੇ ਕੇਸ ਬਣਾਓ। ਤੁਸੀਂ ਮੁਲਕ ਖਿਲਾਫ ਜੰਗ ਲੜਨ ਦੀ, ਖਾਲਿਸਤਾਨ ਬਣਾਉਣ ਦੀ, ਹਥਿਆਰਬੰਦ ਸੈਨਾ ਖੜੀ ਕਰਨ ਦੀ, ਬਾਹਰਲੀਆਂ ਏਜੰਸੀਆਂ ਨਾਲ ਲਿੰਕ ਹੋਣ ਦੇ ਦੋਸ਼ ਲਾ ਕੇ ਕਾਲੇ ਪਾਣੀ ਵਰਗੀ ਜੇਲ੍ਹ ਭੇਜਤਾ ਉਹਨਾਂ ਨੂੰ। ਸੋ ਇਸ ਕਰਕੇ ਉਦੋਂ ਬਾਅਦ ਪੱਤਾ ਹਿੱਲਿਆ ਪੰਜਾਬ 'ਚ। ਮੈਂ ਤਾਂ ਜਿੰਨੇ ਜੋਗਰੇ ਸੀ ਮੈਂ ਤਾਂ ਬੋਲਿਆ ਫਿਰ ਵੀ ਨਾ ਵੀ ਮਨੁੱਖੀ ਹੱਕਾਂ ਦਾ ਘਾਣ ਤੁਹਾਡੀ ਸਮਝ ਦਾ ਉਦੋਂ ਪਤਾ ਲੱਗਦਾ ਜਦੋਂ ਤੁਹਾਡੇ ਵਿਰੋਧੀ ਦਾ ਹੋ ਰਿਹਾ ਹੋਵੇ। ਤਿਲਕ ਜੰਜੂ ਤੋਂ ਕੁਝ ਨਹੀਂ ਲੈਣਾ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ। ਉਹ ਕਹਿੰਦੇ ਕਿਸੇ ਨੂੰ ਕੋਈ ਧਰਮ ਮੰਨਣ ਦਾ ਹੱਕ ਆ, ਬਦਲਣ ਦਾ ਹੱਕ ਆ। ਇਹਦੇ ਆਧਾਰ ਤੇ ਭੇਦਭਾਵ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ।
ਤੇ ਸਾਡੇ ਵਾਲਿਆਂ ਨੇ ਤਾਂ ਹਿੰਦ ਦੀ ਚਾਦਰ ਤਿਲਕ ਜੰਝੂ ਕਾ ਰਾਖਾ ਬਣਾਤਾ, ਆ ਵੀਰਵਾਲ ਦਿਵਸ ਤੇ ਵਰਤਾਂ ਤੇ ਬਦਲਤਾ ਸਿੱਖ ਇਤਿਹਾਸ ਦਾ ਮੋਦੀ ਨੇ, ਤੇ ਕੋਈ ਨਹੀਂ ਬੋਲਦਾ ਜੀ ਉਹਨਾਂ ਦੇ ਖਿਲਾਫ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਹਾਨੂੰ ਆਪਦੇ ਵਿੱਚ ਵੀ ਸੁਧਾਰ ਕਰਨੇ ਪੈਣਗੇ। ਐ ਨਹੀਂ ਵੀ ਗਲਤੀ ਤੁਹਾਡੀ ਆ ਤੇ ਸਟੇਟ ਨੇ ਜ਼ੁਲਮ ਕਰਤਾ, ਉਹਦੇ ਖਿਲਾਫ ਤਾਂ ਬੋਲਣਾ ਹੀ ਬੋਲਣਾ। ਪਰ ਤੁਸੀਂ ਵੀ, ਮੈਂ ਕਹਿੰਦਾ ਰਾਜੇਵਾਲ ਸਾਹਿਬ ਉਹਨਾਂ ਨੇ ਕਿੰਨੀਆਂ ਗਾਲਾਂ ਖਾਧੀਆਂ ਆਹ ਜਦੋਂ ਆਹ ਅੰਦੋਲਨ ਚੱਲਿਆ, ਹਾਂ ਕਾਮਰੇਡ ਕੱਢ ਤੇ ਉਹ ਇੱਕੇ ਇਕੱਲਾ ਸਿੰਘ ਸਰਦਾਰ ਆ ਜਿਹੜਾ ਧੂਈ ਫਿਰਦਾ, ਖਿੱਚੀ ਫਿਰਦਾ। ਲੋਕਾਂ ਦੇ ਸਾਥ ਬਿਨਾਂ ਅੰਦੋਲਨ ਅੱਗੇ ਨਹੀਂ ਵੱਧਦੇ ਹੁੰਦੇ। ਇਹ ਅੰਦੋਲਨ ਗਿਆ ਹੁਣ ਫਸ।